ਰਾਮ ਰਾਮ ਜੀ। Bhai Lehna Ji ਨੂੰ ਜਦੋਂ ਗੁਰੂ ਨਾਨਕ ਜੀ ਨੇ ਆਤਮ ਸਾਖਸ਼ਾਤਕਾਰ ਕਰਾਇਆ, ਇੱਕ ਦਿਨ ਧਰਮਸ਼ਾਲਾ ਵਿੱਚ Bhai Lehna Ji ਨਾਨਕ ਜੀ ਪਾਸ ਬੈਠੇ ਸੀ। ਨਾਨਕ ਜੀ ਲਹਿਣਾ ਜੀ ਉੱਤੇ ਬਹੁਤ ਪ੍ਰਸੰਨ ਸੀ। ਨਾਨਕ ਜੀ ਨੇ ਕਿਹਾ, ਲਹਿਣਾ ਜੀ, ਤੁਸੀਂ ਮੇਰੀ ਬਹੁਤ ਸੇਵਾ ਕੀਤੀ ਹੈ, ਅੱਜ ਮੈਂ ਤੁਹਾਡੇ ਤੇ ਬਹੁਤ ਪ੍ਰਸੰਨ ਹਾਂ, ਜੋ ਕੁਝ ਮੰਗਣਾ ਹੈ ਮੰਗ ਲਓ, ਐਸੀ ਕੋਈ ਵੀ ਚੀਜ਼ ਨਹੀਂ ਜੋ ਤੁਸੀਂ ਮੰਗੋ ਤੇ ਮੈਂ ਨਾ ਦੇ ਸਕਾਂ। ਲਹਿਣਾ ਜੀ ਨੇ ਜਦੋਂ ਨਾਨਕ ਜੀ ਨੂੰ ਬਹੁਤ ਪ੍ਰਸੰਨ ਦੇਖਿਆ ਤੇ ਕਿਹਾ, ਨਾਨਕ ਜੀ, ਤੁਹਾਡੀ ਕਿਰਪਾ ਨਾਲ ਮੇਰੇ ਮਨ ਵਿੱਚ ਸੰਸਾਰਿਕ ਕੋਈ ਇੱਛਾ ਨਹੀਂ ਹੈ, ਬਸ ਆਪਣੇ ਸਰੂਪ ਨੂੰ ਵੇਖਣ ਦੀ ਇੱਛਾ ਹੈ, ਆਤਮ ਸਾਖਸ਼ਾਤਕਾਰ ਕਰਨ ਦੀ ਇੱਛਾ ਹੈ। ਤੁਹਾਡੀ ਕਿਰਪਾ ਹੋਵੇ ਤੇ ਮੈਂ ਉਹ ਆਤਮ ਸਾਖਸ਼ਾਤਕਾਰ ਕਰਨਾ ਚਾਹੁੰਦਾ ਹਾਂ। ਨਾਨਕ ਜੀ ਬਹੁਤ ਪ੍ਰਸੰਨ ਹੋਏ। ਨਾਨਕ ਜੀ ਨੇ ਕਿਹਾ ਕਿ ਜਿਸ ਆਤਮ ਸਾਖਸ਼ਾਤਕਾਰ ਨਾਲ ਹਰਖ, ਸ਼ੋਕ, ਰਾਗ, ਦਵੇਸ਼ ਅਤੇ ਸੁੱਖ ਦੁੱਖ ਤੈਨੂੰ ਨਹੀਂ ਵਿਆਪਣਗੇ, ਸੱਚੇ ਸੁੱਖ ਦੀ ਪ੍ਰਾਪਤੀ ਹੋਵੇਗੀ, ਉਹ ਆਤਮ ਸਾਖਸ਼ਾਤਕਾਰ ਮੈਂ ਤੈਨੂੰ ਕਰਾ ਦੇਵਾਂਗਾ। ਗੁਰੂ ਜੀ ਨੇ ਦੱਸਿਆ, ਆਤਮਾ ਸਰਵ ਵਿਆਪਕ, ਸਵਯੰ ਪ੍ਰਕਾਸ਼, ਜਨਮ ਮਰਨ ਤੋਂ ਰਹਿਤ, ਮਨ ਬੁੱਧ ਚਿੱਤ ਹੰਕਾਰ ਤੋਂ ਪਰੇ, ਇੱਕ ਰਸ ਅਡੋਲ ਰਹਿਣ ਵਾਲਾ ਹੈ। ਜਿਸ ਨੂੰ ਆਤਮ ਸਾਖਸ਼ਾਤਕਾਰ ਹੋ ਜਾਂਦਾ ਹੈ, ਉਹ ਸੁੱਖ ਦੁੱਖ ਤੋਂ ਦੂਰ ਹੋ ਜਾਂਦਾ ਹੈ, ਅਡੋਲ ਸੁੱਖ ਵਿੱਚ ਰਹਿੰਦਾ ਹੈ। ਨਾਨਕ ਜੀ ਨੇ ਕਿਰਪਾ ਦ੍ਰਿਸ਼ਟੀ ਨਾਲ ਲਹਿਣਾ ਜੀ ਵੱਲ ਵੇਖਿਆ ਅਤੇ ਲਹਿਣਾ ਜੀ ਦੇ ਮਸਤਕ ਉੱਤੇ ਹੱਥ ਰੱਖਿਆ। ਲਹਿਣਾ ਜੀ ਦੀ ਸਮਾਧੀ ਲੱਗ ਗਈ। ਉਹਨਾਂ ਨੂੰ ਆਪਣੀ ਆਤਮਾ ਦੇ ਦਰਸ਼ਨ ਹੋ ਗਏ। ਜਿਸ ਤਰ੍ਹਾਂ ਕਰੋੜਾਂ ਸੂਰਜ ਇੱਕ ਨਾਲ ਹੀ ਚਮਕਣ ਲੱਗ ਪਏ ਹੋਣ, ਪਰੰਤੂ ਉਸ ਪ੍ਰਕਾਸ਼ ਵਿੱਚ ਚੰਦਰਮਾ ਵਰਗੀ ਸ਼ੀਤਲਤਾ ਹੋਵੇ, ਉਹ ਅਨੰਤ ਪ੍ਰਕਾਸ਼ ਲਹਿਣਾ ਜੀ ਨੂੰ ਦਿਖਾਈ ਦਿੱਤਾ। ਕੁਝ ਸਮਾਂ ਸਮਾਧੀ ਵਿੱਚ ਰਹਿਣ ਦੇ ਬਾਅਦ ਜਦੋਂ ਲਹਿਣਾ ਜੀ ਦੀ ਅੱਖ ਖੁੱਲੀ ਤੇ ਲਹਿਣਾ ਜੀ ਨਾਨਕ ਜੀ ਦੇ ਚਰਨਾਂ ਵਿੱਚ ਡਿੱਗ ਪਏ। ਨਾਨਕ ਜੀ ਨੇ ਕਿਹਾ ਕਿ ਤੈਨੂੰ ਹੁਣ ਆਤਮ ਸਾਖਸ਼ਾਤਕਾਰ ਹੋ ਗਿਆ ਹੈ, ਤੇਰਾ ਦਵੈਤ ਭਾਵ ਨਸ਼ਟ ਹੋ ਗਿਆ ਹੈ, ਹੁਣ ਤੈਨੂੰ ਸਾਰੀਆਂ ਸ਼ਕਤੀਆਂ, ਰਿੱਧੀਆਂ ਸਿੱਧੀਆਂ ਵੀ ਪ੍ਰਾਪਤ ਹੋ ਗਈਆਂ ਨੇ, ਪਰੰਤੂ ਇਹਨਾਂ ਦਾ ਇਸਤੇਮਾਲ ਧਿਆਨ ਨਾਲ ਕਰਨਾ ਹੈ। ਇਹ ਕਲਯੁਗ ਹੈ, ਕਲਯੁਗ ਵਿੱਚ ਬਹੁਤ ਖੋਟੀ ਬੁੱਧੀ ਵਾਲੇ ਵਿਕਾਰੀ ਲੋਕ ਹੋਣਗੇ। ਤੈਨੂੰ ਬ੍ਰਹਮ ਗਿਆਨ ਪ੍ਰਾਪਤ ਹੋਇਆ ਹੈ, ਇਸ ਗੱਲ ਕਿਸੇ ਨੂੰ ਨਹੀਂ ਕਹਿਣੀ। ਪ੍ਰੇਮ ਭਗਤੀ ਸਹਿਤ ਗਿਆਨ ਦਾ ਉਪਦੇਸ਼ ਕਰਨਾ, ਜਿਸ ਨਾਲ ਬਾਹਰ ਮੁਖੀ ਸ਼ੁਭ ਕਰਮਾਂ ਵਿੱਚ ਲੱਗਣ ਅਤੇ ਸ਼ੁਭ ਕਰਮ ਕਰਦਿਆਂ ਹੋਇਆਂ ਪਰਮ ਗਤੀ ਨੂੰ ਪ੍ਰਾਪਤ ਹੋਣ। ਇਸ ਵਾਸਤੇ ਬ੍ਰਹਮ ਗਿਆਨ ਦੀ ਪ੍ਰਾਪਤੀ ਕਰਕੇ ਵੀ ਲੋਕ ਮਰਿਆਦਾ ਕਾਇਮ ਰੱਖਣ ਵਾਸਤੇ ਲੋਕ ਮਰਿਆਦਾ ਨੂੰ ਕਾਇਮ ਰੱਖਣ ਵਾਸਤੇ ਸ਼ੁਭ ਕਰਮ, ਇਸ਼ਨਾਨ, ਦਾਨ, ਭਗਤੀ, ਸਤਸੰਗ ਦਾ ਨਿਯਮ ਜਾਰੀ ਰੱਖਦੇ ਨੇ, ਜਦਕਿ ਆਤਮ ਗਿਆਨ ਪ੍ਰਾਪਤ ਹੋਣ ਦੇ ਬਾਅਦ ਉਹਨਾਂ ਨੂੰ ਇਹਨਾਂ ਨੂੰ ਜਾਰੀ ਰੱਖਣ ਦੀ ਕੋਈ ਜ਼ਰੂਰਤ ਨਹੀਂ ਹੈ। ਪਰੰਤੂ ਤਾਂ ਕਰਕੇ ਜਾਰੀ ਰੱਖਦੇ ਨੇ ਕਿ ਜੇ ਅਸੀਂ ਇਹ ਸਭ ਛੱਡ ਦਿਆਂਗੇ ਤੇ ਸਾਡੇ ਵੱਲ ਵੇਖ ਕੇ ਬਾਕੀ ਵੀ ਛੱਡ ਦੇਣਗੇ, ਪਰ ਜੋ ਅਵਸਥਾ ਸਾਨੂੰ ਪ੍ਰਾਪਤ ਹੈ ਉਹਨਾਂ ਨੂੰ ਤੇ ਪ੍ਰਾਪਤ ਨਹੀਂ। ਉਹ ਫਿਰ ਪਰਮਾਤਮਾ ਦੀ ਭਗਤੀ ਨਾਲ ਪਰਮਾਤਮਾ ਨੂੰ ਕਦੀ ਪ੍ਰਾਪਤ ਨਹੀਂ ਕਰ ਸਕਣਗੇ। ਇਸ ਲਈ ਇਹਨਾਂ ਦੇ ਕਰਮਾਂ ਨੂੰ ਨਿਸ਼ਚੈ ਕਰਕੇ ਕਰਨਾ ਚਾਹੀਦਾ ਹੈ ਅਤੇ ਲੋਕਾਂ ਨੂੰ ਵੀ ਇਹਨਾਂ ਸ਼ੁਭ ਕਰਮਾਂ ਦਾ ਉਪਦੇਸ਼ ਦੇਣਾ ਚਾਹੀਦਾ ਹੈ। ਧੰਨਵਾਦ।